ਵਿਨਕਲ ਕਰਦਾ ਤੇ ਤੈਨੂੰ ਮੈਂ ਨਾਲ ਕਰਦੀ ਆ ਤੇਰੇ ਨਾਲੋਂ ਮੈਸੇਜ ਨੂੰ ਗੱਲ ਕਰਕੇ ਨਹੀਂ ਹਾਲ ਹੋ ਗਿਆ ਤੈਨੂੰ ਗੱਲ ਕਰਦੀ ਇਹਨੂੰ ਉਹ ਗੱਲ ਕਰਦਾ ਤੇਰੇ ਨਾਲ ਹਾਂ ਤੇ ਕਰੂ ਕਰਦਾ ਗੱਲ ਤੇਰਾ ਕਰੂ ਕਰਦਾ ਰਾਦੇ ਤੇਰੇ ਕਿਸੇ ਮੈਸੇਜ ਦਾ ਉਹਨੇ ਜਵਾਬ ਨਹੀਂ ਦਿੱਤਾ 36 ਤੇਰੇ ਫੋਨ ਆਇਆ 36 ਉਹਨੇ ਜਵਾਬ ਨਹੀਂ ਦਿੱਤਾ ਉਹ ਤੋੜਿਆ ਨੇ ਹੋਵੇ ਮੈਨਾਂ ਗੱਲ ਨਹੀਂ ਕਰਦਾ ਹਾਂ ਦੋ ਤਿੰਨ ਦਿਨ ਹੋ ਗਏ ਮੰਨ ਲਾ ਜੇ ਦੋ ਤਿੰਨ ਦਿਨ ਹੋ ਗਏ ਤੇਨਾਂ ਗੱਲ ਨਹੀਂ ਕਰਦਾ ਸਮਝ ਲੈ ਤੇ ਤੂੰ ਪਿੱਛਾ ਛੜੋਂਦਾ ਛਿੰਝੂ ਮੈਨੂੰ ਬੋਲ ਦੇ ਕਿ ਮੈਂ ਤੇਨਾਂ ਗੱਲ ਨਹੀਂ ਮੈਂ ਦੱਸ ਦਿੰਦਾ ਤੇਨੂੰ ਉਹਨੇ ਨਹੀਂ ਗੱਲ ਕਰਨੀ ਤੇਨਾਂ ਹੋਰ ਦੱਸ ਦੇ ਹੋਰ ਕਿਤਾ ਕਰਨੀ कुतिया, है। है? तो तो एक सिमरन की कुटिया एक बनीशा थी रंडी एक हम चौथी तू आ गई है कमे ही जिन्निया चमारियां भैन चो तो फुद्दी हथते फिर दई जाओ जाओ ले शर्म ही हैनी पह मैंने इस गल का जवाब दो बनी एक फस गई दो चमारा फस गई चौथी पंजी तू आ गई मैं तो दुखी हो चुकी हूं फोन देते कदी फोन नहीं लॉक नहीं खोलना मावा तो भी दूर भैन चो पता नहीं कि जस्का फुटिया ਮੁੰਡਿਆਂ ਦਾ ਖੰਡਿਆਣਾ ਮੇਰੀ ਗੱਲ ਸੁਣ ਮੁੰਡਿਆਂ ਦਾ ਕੁਝ ਨਹੀਂ ਜਾਣਾ ਨਾ ਤੇ ਤੋਤੇ ਇੱਕੋ ਜੇ ਹਾਂਜੀ ਆਂਟੀ ਉਹ ਤਾਂ ਹੈ ਮੁੰਡਾ ਬੱਗੀ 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 ਭੈਣ ਚੋ ਬੱਗੀ ਨਾ ਹੋਵੇ ਥੱਲੇ ਵਾਲੀ ਬੱਗੀ ਭਾਵੇਂ ਖੁੱਲਦੀ ਹੋਵੇ ਸਾਡੀ ਮੇਰੀ ਗੱਲ ਤਾਂ ਸੁਣੋ ਪਰ ਮੁੰਡਿਆਂ ਦਾ ਕਾਟਾ ਸਿੱਧਾ ਨੂੰ ਕੀ ਕਰੂ ਨਾ ਮੈਂ ਮੀਆਂ ਮੁੰਡਿਆਂ ਨਾਲ ਕਰਾਂ ਨਾ ਮੇਰੀ ਗੱਲ ਸੁਣ ਮੁੰਡੇ ਦਾ ਫਰਜ਼ ਆ ਪੱਤਣੀ ਜਿਹੜੀ ਦੰਦੀ ਲੈ ਲਓ ਕੁੜੀ ਦਾ ਕੰਮ ਆਪਣੀ ਸਾਭ ਕੇ ਰੱਖੇ ਮੁੰਡਿਆਂ ਦਾ ਚਾਹੀਦਾ ਮੂੰਗਲਾ ਫੇਰ ਨੂੰ ਜਿੱਥੇ ਲੱਭ ਗਈ ਫੇਰ ਹੀ ਲੈਣਾ ਅਗਲੇ ਨੇ ਇਹ ਵੱਡੇ ਇੱਕ ਮੁੰਡੇ ਦਾ ਕੰਮ ਨਹੀਂ ਮੇਰੇ ਪੁੱਤ ਦਾ ਕੰਮ ਨਹੀਂ ਸਾਰੇ ਮੁੰਡੇ ਹੀ ਇਦਾਂ ਆ ਸਾਰੇ ਜੱਗ ਤੇ ਖਾਸ ਕਰਕੇ ਆਪਣੇ ਭਰਾਵਾਂ ਵਾਲਾ ਆਪਣੇ ਕਿਓ ਵਾਲਾ ਵੀ ਦੇਖ ਲਈ ਗਾਂ ਤੋਂ ਗਾਂ ਦੇਖ ਲਈ ਬੰਦੇ ਨੂੰ ਜਿੱਥੇ ਮਰੇ ਉੱਥੇ ਛੋਕ ਸੜ ਦੇਖ ਲੈ ਕਿ ਤੁਸੀਂ ਵੀ ਆਪਣੇ ਮੁੰਡੇ ਨੂੰ ਇਹ ਕੁਝ ਸਿਖਾਇਆ ਨਹੀਂ ਤੇਰੀ ਮਾਂ ਨੇ ਰੰਡੀਏ ਕੁਝ ਸਿਖਾਇਆ ਤੇਰੇ ਛੋਲੇ ਚ ਲਾਨ ਦਿੱਤਾ ਤੇਰੇ ਤੂੰ ਆਪਣੀ ਮਾਂ ਤੇਰੀ ਮਾਂ ਨੇ ਕੁਝ ਸਿਖਾਇਆ ਵੀ ਜਿਹੜੇ ਖਣੇ ਮੁੰਡੇ ਨਾਲ ਫਸ ਜਾ ਹੈ ਜੇ ਨਹੀਂ ਗੱਲ ਕਰ ਤੈਂ ਤਿੰਨ ਦਿਨ ਹੋ ਗਏ ਇੱਕ ਮਿੰਟ ਪਹਿਲਾਂ ਮੇਰੀ ਗੱਲ ਸੁਣੋ ਤੇ ਨਾ ਬੈਨ ਹੋ ਗਿਆ ਤਾਂ ਨਾ ਗੱਲ ਕਰਨੀ ਠੀਕਾ ਬੰਤਨ ਇਨੀ ਵੀ ਨਾ ਗੱਲ ਕੀਤੀ ਐਨੇ ਖੁਦ ਹੀ ਮੈਨੂੰ ਗੱਲ ਕਰਨ ਲਈ ਕਿਹਾ ਸੀ ਨਹੀਂ ਨੰਬਰ ਤਾਂ ਤੂੰ 1 ਮਿੰਟ ਨੰਬਰ ਤਾਂ ਤੂੰ ਦਿੱਤਾ ਉਹਨੂੰ ਉਹ ਤਾਂ ਨਹੀਂ ਖੁਦ ਕਰਨ ਗੱਲ ਕੀਤੀ 1 ਮਿੰਟ ਪਹਿਲੇ ਮੇਰੀ ਗੱਲ ਸੁਣ ਮੈਂ ਕਿਹਾ ਸੀ ਠੀਕ ਉਹਨੂੰ ਨਾਮ ਨਾਲ ਨੰਬਰ ਦਿੱਤਾ ਨਹੀਂ ਅੱਛਾ ਨਹੀਂ ਨੰਬਰ ਨਹੀਂ ਦਿੱਤਾ ਤਾਂ ਨੰਬਰ ਕਿੱਥੋਂ ਆ ਗਿਆ ਮੇਰੀ ਵਾਸਤੂ ਹਾਂ ਫੇਸਬੁੱਕ ਤੇ ਅਸੀਂ ਬਿਆਸੀ ਫ੍ਰੈਂਡਲੀ ਤੋਂ ਹੱਥੇ ਗੱਲ ਕਰਦੇ ਠੀਕ ਹੈ ਫੇਸਬੁੱਕ ਤੇ ਤੁਸੀਂ ਨਹੀਂ ਤੁਸੀਂ ਜਿਹੜੀ ਕੁੜੀ ਫੇਸਬੁੱਕ ਚਲਾਉਂਦੀ ਮਾਂ ਪੇ ਤੋਂ ਚੋਰੀ ਮਾਂ ਪੇ ਤੋਂ ਹੁਣ ਚੋਰੀ ਤੋਂ ਮੇਰੇ ਨਾਲ ਗੱਲ ਕਰਨ ਲਈ ਦੀ ਐਨੀਆਂ ਅੱਖਾਂ ਨਹੀਂ ਤਾਂ ਮਾਂ ਨਾਲ ਗੱ ਤੇਰੀ ਮਾਂ ਦਾ ਫਰਜ ਸੀ ਵੀ ਆਪਣੀ ਧੀ ਦੇ ਫੋਨ ਚੈੱਕ ਕਰੇ ਕਿਸੇ ਮੁੰਡੇ ਨਾਲ ਤਾਂ ਨਹੀਂ ਗੱਲ ਕਰਦੀ ਤੂੰ ਆਪਣੀ ਮਾਂ ਤੋਂ ਚੋਰੀਆਂ ਕਮਾਉਂਦੀ ਆ ਤੇ ਮੇਰਾ ਮੁੰਡਾ ਬੁੱਦੀ ਮਾਰਨ ਨੂੰ ਨਹੀਂ ਚੋਰੀ ਕਰ ਸਕਦਾ ਹੈ ਤੇਰੀ ਤਾਂ ਮਾਰਨੀ ਔਰ ਕੜ ਮਰਮਾਉਣ ਜਾਣੀ ਆਪਣੀ ਤੂੰ ਚੋਰੀਆਂ ਮੇਰਾ ਪੁੱਤ ਦੀ ਚੋਰੀ ਦੱਸਦੀ ਵੀ ਤੇਰਾ ਪੁੱਤ ਚੋਰੀ ਕਰਦਾ ਤਾਂ ਤੂੰ ਆਪਣੇ ਪੁੱਤ ਪੁੱਤ ਨੂੰ ਫੋਨ ਤੋਂ ਟੋਕਦੀ ਨਹੀਂ ਹੈ ਮੁੰਡਿਆਂ ਦੀ ਰਾਖੀ ਕੌਣ ਕਰ ਲਊ ਧੀਆਂ ਦੀ ਰਾਖੀ ਤੇ ਮਾਰ 24 ਘੰਟੇ ਕਰਦੀ ਆ ਤੇਰੀ ਮਾਂ ਦਾ ਫਰਜ ਸੀ ਮੈਨੂੰ ਫੋਨ ਕਰਦੀ ਵੀ ਮੇਰੀ ਧੀ ਨਾਲ ਗੱਲ ਕਿਉਂ ਕਰਦਾ ਤੇਰਾ ਪੁੱਤ ਜੇ ਅਣਖ ਵਾਲੀ ਤੇਰੀ ਮਾਂ ਹੁੰਦੀ ਤਾਂ ਤੇਰੀ ਮਾਂ ਨੇ ਤੇ ਛੱਡਿਓ ਬਾਰਾ

ਕੀ ਤੁਹਾਨੂੰ ਨਹੀਂ ਸਮਝਣਾ ਤੁਹਾਡੇ ਮੁੰਡੇ ਤੁਹਾਡੇ ਮੁੰਡੇ ਦੀ ਗਲਤੀ ਹੈ ਮकल्ਤੀ ਵੀ ਮੁੰਡਿਆਂ ਕਿ ਮੇਰੇ ਮੁੰਡੇ ਦੀ ਗਲਤੀ ਇੱਕ ਮਿੰਟ ਮੁੰਡਿਆਂ ਦਾ ਕੰਮ ਹੈਗਾ ਮੇਰੀ ਇੱਕ ਮਿੰਟ ਕਰਸਾ ਮੁੰਡਿਆਂ ਦਾ ਕੰਮ ਹੈਗਾ ਕੁੜੀਆਂ ਫਸਾਉਣਾ ਹੈ ਕੁੜੀਆਂ ਦਾ ਕੰਮ ਹੈਗਾ ਆਪਣੀ ਇੱਜ਼ਤ ਸੰਭ ਕੇ ਰੱਖਣੀ ਵੀ ਅਸੀਂ ਕਿਹੜਾ ਕੰਮ ਸਾਨੂੰ ਸਹੀ ਲੱਗਦਾ ਕਿਹੜਾ ਨਹੀਂ ਸਕਦਾ ਸਾਰੇ ਦੁਨੀਆ ਤੇ ਤੇਦੀ ਡੌਂਡੀ ਪੱਟ ਹੋਈ ਵੀ ਕੇਸ ਚੱਲਣ ਰਿਹਾ ਉੱਤੇ ਕੁੜੀ ਕਰਕੇ ਉਹ ਨਹੀਂ ਤੈਨੂੰ ਪਤਾ ਹਾਂ ਕਿਸੀ ਨੇ ਮਿੰਟ ਦੱਸ ਇਨਵਨੀ ਕੀ ਕਿ ਅਸਕੇ ਮੇਰੀ ਮੁੰਡੇ ਨਾਲ ਲੜਾਈ ਹੋ ਗਈ ਕਿਹੜੇ ਮੁੰਡੇ ਨਾਲ ਲੜਾਈ ਹੋਈ ਉਹ ਸਲਾਮਾਬਾਦ ਦੀ ਵੀ ਨਹੀਂ ਸਾਬ ਨਹੀਂ ਸਾਜੀ ਉਹ ਵੀ ਚਮਾਰੀ ਸੀ ਉਹ ਵੀ ਬੁੱਧੀ ਦਿੰਦਾ ਬਹੁਤ ਚਸਕਾ ਤੇ ਕਹੇ ਵਿੱਚ ਬੁੱਧੀ ਦਿੰਦੀ ਫੜੋਗੇ ਦੋਨੇ ਦੋਨਾਂ ਤੇ ਕੇਸ ਚੱਲਦਾ ਪਰ ਨਵੀਂ ਗੱਲ ਪੁੱਛਣੀ ਮੈਂ ਤਾਂ ਸੁਣ ਫੀਡ ਕਾਫ ਸੁਣ ਮੈਂ ਤਾਂ ਉਹ ਲੈ ਦੇ ਕਰੀ ਗੱਲ ਕੀਤੀ ਸੀ ਨਾ ਗਾਲਾਂ ਕੱਢਦਾ ਸੀ ਤੇ ਮੈਂ ਮਨ ਮੰਨਦੀਆਂ ਤੇ ਉਹਦਾ ਵੀ ਮੈਂ ਪੁੱਛਿਆ ਸੀ ਤੇ ਇਨਵਨੀ ਇਹੀ ਕਿਹਾ ਸੀ ਕਿ ਮੇਰੀ ਮਾਂ ਦਾ ਪਾਗਲ ਦਿਮਾਗ ਪਾਗਲ ਕਿਤੇ ਕਿਤੇ ਪਾਗਲ ਹੋ ਜਾਂਦੀ ਗਾਲਾਂ ਲਾ ਪੈਂਦੀ ਕੱਢਾਂ ਈ ਵੀ ਗੱਲ ਕਿ ਸੀ ਕਿ ਮੇਰੇ ਕਿਸੀ ਤੇ ਮੇਰੀ ਮੁੰਡਿਆਂ ਨਾਲ ਲੜਾਈ ਹੋ ਗਈ ਆ ਤੇ ਇਸ ਕਰਕੇ ਕਹਿੰਦਾ ਮੈਂ ਜੇਲ੍ਹ ਤੇ ਗਿਆ ਸੀ ਤੇ ਫਿਰ ਮੇਰੇ ਮਮਾ ਨੇ ਮੈਨੂੰ 4 ਲੱਖ ਰੁਪਈਆ ਦੇ ਕੇ ਛੁਡਾਇਆ ਸੀ ਕਿੰਨਾ ਕੋਈ ਗੱਲ ਨਹੀਂ ਗਈ 4 ਲੱਖ ਮੈਂ ਤੇ 4 ਲੱਖ ਹੋਰ ਮੈਂ ਤੇ 4 ਲੱਖ ਦਿੰਨੀ ਆ ਗਲਫੜ ਨਵੇਂ ਨਵੇਂ ਕੈਥੇ ਕਰਦੇ ਫਿਰ ਤੇ ਨਵੀਆਂ ਭੋਸੜੀਆਂ ਮਾਰ ਉਹ ਮਰ ਜਾਣੀ ਦੀ ਤਾਂ ਜੱਲਾ ਸਭਾ ਸੇਵਦੀ ਨਹੀਂ ਰਹੀ ਹਨਾ ਜਦੋਂ ਘਰ ਆਵੜਿਆ ਉਹਦੀ ਦਿਮਾਗ ਤਾਂ ਪੱਕੀ ਆ ਤੇ ਤੂੰ ਤੇਰੇ ਕਰਨਾ ਆਉਣਾ ਹੀ ਆਉਣਾ ਤੂੰ ਜਦ ਤੈਨੂੰ ਸਾਲ ਪਹਿਲਾਂ ਤੈਨੂੰ ਮੈਂ ਸਮਝਾਇਆ ਵੀ ਇਹ ਮੁੰਡਾ ਸਹੀ ਨਹੀਂ ਉਹ ਇਹਨਾਂ ਦਾ ਕੰਮ ਛੋਕਰਿਆਂ ਦਾ ਇਹ ਭੈਣ ਤੋਂ ਗੰਦੀ ਮジョਰਿਟੀ 'ਚ ਠੀਕ ਹੈ ਨਾ ਉਹ ਬਣੀ ਸ਼ਾਸਿਲਾਮਾ ਬਾਦ ਦੀ ਹੈ ਉਹਦੇ ਨਾਲ ਇਹਦਾ ਕੇਸ ਪਿਆ ਜਾ ਉੱਥੇ ਪੜਦੇ ਦਾ ਪੜਦੇ ਦੇ ਨਾਲ ਉਹਦੇ ਨਾਲ ਹੋਈ ਉੱਥੇ ਕੈਫੇ ਚ ਖਾਣੇ ਹੋਇਆ ਉਹ ਅੱਜ ਵੀ ਕੇਸ ਚੱਲਣ ਦੇ ਅੱਜ ਵੀ ਤਰੀਕਾ ਨਹੀਂ ਯਕੀਨ ਤੇ ਆ ਜਾਈ 26 ਤਰੀਕ ਨੂੰ ਤਾਂ ਲੱਗ ਜੂ ਪਤਾ ਕੇਸ ਹੈਗਾ ਕਿ ਨਹੀਂ ਹੈਗਾ ਹਾਂ ਠੀਕ ਹੈ ਆਮ ਸੌਰੀ ਕਿ ਮੈਂ ਕਿੰਨਾ ਗਲਤ ਕੀਤੀ ਠੀਕ ਹੈ ਮੈਨੂੰ ਨਹੀਂ ਪਤਾ ਸੀ ਇੱਥੋਂ ਦਾ ਠੀਕ ਹੈ ਲੱਗ ਗਿਆ ਨਾ ਪਤਾ ਹੁਣ ਸਹੀ ਗੱਲ ਇਹ ਆ ਕਿ ਹੈ ਨਾ ਮੈਂ ਜਦੋਂ ਵਿਖਾਇਆ ਤਾਂ ਗੱਲ ਕਰਨੀ ਚਾਹੀਦੀ ਨਾ ਇਹਨੇ ਨਹੀਂ ਕਿਹਾ ਕਿ ਮੈਂ ਮੰਮੀ ਨੂੰ ਫੋਨ ਨਿਕਾਲਣਾ ਤੁਹਾਡਾ ਇੱਕ ਦੋ ਵਾਰੀ ਇੱਥੇ ਵੀ ਮੈਨੂੰ ਫੋਨ ਆਇਆ ਸੀ ਤੇ ਇਹ ਤੂੰ ਪچھے ਕਾ ਅਗ ਹੋਰ ਵੀ ਤਾਂ ਕੀਤਾ ਹੀ ਜਾ ਵਾਪਸ ਹੁਣ ਤੋਂ ਬੜਾ ਮੇਰਾ ਨੰਬਰ ਨਹੀਂ ਜਾਣਦੀ। ਕਿ ਫਿਰ ਉਹ ਨੰਬਰ ਇੰਨੇ ਮੇਰਾ ਫੋਨ ਤੁਹਾਡੇ ਫੋਨ ਮੇਰੇ ਫੋਨ 'ਚ ਨਹੀਂ ਟਟਾ ਨੰਬਰ ਸੀ ਕੀਤਾ ਹੈ ਕਿ ਲੱਗ ਰਿਹਾ ਵੀ ਫੋਨ ਹੀ ਚੱਲ ਜੇ ਨਹੀਂ ਫੋਨ। ਹਾਂ ਮम्मी ਦਾ ਫੋਨ ਤਾਂ ਨਹੀਂ ਮੇਰੀ ਗੱਲ ਸੁਣ ਅਗਲੇ ਨੂੰ ਪਤਾ ਵੀ ਮੇਰੀ ਮਾਂ ਮੇਰੀ ਗੱਲ ਸੁਣ ਉਹਨੇ ਕਹਿਣਾ ਵੀ ਮੇਰੀ ਮਾਂ ਦਾ ਪਾਗਲ ਆ ਵੀ ਉਹ ਪਾਗਲ ਆ ਇੱਕ ਸੈਕਿੰਡ ਲਈ ਤੇ ਕੀ ਆਈ ਦੱਸ ਦੇ। ਮੇਰੀ ਮਮੀ ਕਹਲਾ ਕੱਢਦੀ ਰਹਿੰਦੀ ਕਿ ਨਾ ਮੇਰੀ ਇੱਕ ਪਾਗਲ ਆ ਹੋਈ ਲੱਗਈ ਆ। ਤੂੰ ਇਹ ਪਾਗਲ ਦਾ ਗਰ ਦੇ ਜਿਹੜਾ ਪੁੱਤ ਜਿਹੜਾ ਪੁੱਤ ਆਪਣੀ ਮਾਂ ਬਾਰੇ ਇਦਾਂ ਦੀਆਂ ਗੰਦੇ ਲਫ਼ਜ਼ ਬੋਲ ਸਕਦਾ ਆਪਣੀ ਮਾਂ ਨੂੰ ਪਾਗ ਮਾ ਗਾਣਾ ਕਰਦੀ ਬਾਬਾ ਤਾ ਉਹ ਮੁੰਡਾ ਕਿੰਨਾ ਲਾਇਕ ਹੋਊਗਾ ਇਸ ਗੱਲ ਦਾ ਜਵਾਬ ਤੂੰ ਦੇ ਦੇ ਹੁਣ ਕਿਵੇਂ ਤੁਹਾਡੀ ਫੋਟੋ ਹੈ ਸਪੈਕ ਕਾਦੀ ਮੇਰੇ ਵੀ ਮਮਾ ਆਂਟੀ ਸੀ ਜੇ ਤੇਰੀ ਮੇਰੀ ਗੱਲ ਹੁਣ ਆਸਲਾ ਸੀ ਜਿਹੜੇ ਤੈਨੂੰ ਮੈਂ ਬੋਲਿਆ ਇੱਕ ਮਿੰਟ ਮੇਰੇ ਵੀ ਮਮਾ ਵਰਕੇ ਲਿਆ ਤੁਸੀਂ ਹਾਂ ਤੂੰ ਮੇਰੀ ਇੱਕ ਗੱਲ ਦਾ ਜਵਾਬ ਦੇ ਕੇ ਇੱਕ ਹਾਂ ਜੇ ਤੇਰੀ ਤੇ ਤੇ ਮੇਰੀ ਧੀ ਹੋਵੇ ਮੇਰੀ ਧੀ ਨਾਲ ਇਦਾਂ ਫਰੌਣ ਹੁੰਦਾ ਹੋਵੇ ਤੇ ਮੈਂ ਕਰ ਕੀ ਗੱਲ ਮੈਂ ਬਖਸ਼ੂਗੀ ਕਿਸੇ ਨੂੰ ਕੋਈ ਤਾਂ ਗੱਲਾਂ ਠੀਕ ਹੈ ਇਸ ਕਰਕੇ ਮੈਂ ਹੁਣ ਤੈਨੂੰ ਖੋਦ ਮੈਂ ਸਮਝਾਇਆ ਤੇ ਤੈਨੂੰ ਮੇਰੀ ਲਈ ਸਮਝਾ ਲਿਆ ਕੋਸ਼ਿਸ਼ੀ ਨੇ ਬਹੁਤ ਪਿਆਰ ਕੀਤਾ ਫਸਟ ਟਾਈਮ ਕਿਸ ਨਾਲ ਕਿਸ ਨਾਲ ਕਿਸੇ ਕਦੀ ਕਿਸੇ ਨਾਲ ਨਹੀਂ ਕਿਸੇ ਨੇ ਇਹ ਨਾਲ ਨਾ ਕਰਤੀ ਸਾਂਟੇ ਪਹਿਲੀ ਗੱਲ ਪਹਿਲੀ ਗੱਲ ਅਸੀਂ ਹੈਗੇ ਜਤਾਂ ਦੇ ਅਸੀਂ ਵੀ ਉਹ ਮੁੰਡਾ ਵੀ ਉਹ ਨਾ ਜਤਾਂ ਦੇ ਭਾਵੇਂ ਭੈਣ ਚੋਦੀ ਜਿੱਦਾਂ ਦੀ ਮਰਜ਼ੀ ਗੱਟੀ ਮੜੇ ਲਿਉਣੀ ਜੱਤੀ ਆ ਅਸੀਂ ਛੱਡੀ ਛੋਟੀ ਕਾਸ ਦੀ ਕੁੜੀ ਨਹੀਂ ਲਿਉਣੀ ਸਿੱਧੀ ਸੋਰੀ ਗੱਲ ਹਾਂਜੀ ਫਸਟ ਟਾਈਮ ਮੇਨੇ ਇਹ ਗੱਲ ਕਹੀ ਸੀ క க்க ெட்ட அంట ె న ె్ా నర కసమక తరికాత ా మ పమ న చా ਹਾਂ ਹੇ ਕੰਪਨੀ ਦਾ ਉਹ ਕਿੱਸਾ ਨੇ ਕਿ ਮਲਕੀ ਜਦ ਮੇਰੇ ਘਰ ਦਾ ਪਤਾ ਨਮ ਕਿ ਮੇਰੇ ਘਰ ਦੇ ਨਿਕ ਤੁਹਾਨੂੰ ਜੱਟਾਂ ਨੂੰ ਦੱਲ ਮੰਦਣਾ ਫੇਰ ਇੱਕ ਇੱਕ ਮਾਵਾ ਆਪਣੇ ਫੈਮਲੀ ਗਰੁੱਪ ਉੱਪਰ ਡੀਐਨਡੀ ਰਹਿ ਕੇ ਆਪਣੀ ਮਾਵਾ ਫੈਮਲੀ ਆ ਤੇ ਆਹ ਦੀ ਸੈਲਫ ਰਿਸਪੈਕਟ ਹੁੰਦੀ ਹੈ ਨਾ ਕੋਈ ਵੀ ਨਹੀਂ ਦਗਾਦਾ ਪਰ ਇੰਨੀ ਜਿਆਦਾ ਤੇ ਮੈਂ ਪਹਿਲਾਂ ਅੱਜ ਤੋਂ ਸਾਲ ਪਹਿਲਾਂ ਵੀ ਮੈਂ ਤੈਨੂੰ ਗਾਣਾ ਕੱਢਣਾ ਸੀ ਤੂੰ ਉਦੋਂ ਮੈਨੂੰ ਪੁੱਛ ਲਈਂਦੀ ਅੱਜ ਵੀ ਤੈਨੂੰ ਕੱਲ੍ਹ ਕਹਿੰਦੀ ਜੈਸੇ ਮੈਂ ਪਰ ਕਿਤਾ ਮਲਗੀ ਫਸਟ ਟਾਈਮ ਹੀ ਤਹੋਈ ਮੈਂ ਉਦੋਂ ਮੈਨੂੰ ਫੋਨ ਕੀਤਾ ਐਂ ਮੈਨੂੰ ਇਹ ਹੀ ਕਿਹਾ ਕਿ ਇਹ ਗੱਲ ਕੰਪਨੀ ਕਿਤੇ ਦਵਾ

ਭੈਣਾਂ ਵੱਡੀਆਂ ਕੇ ਛੋਟੀਆਂ ਮੇਰੀਆਂ ਹਾਂ ਮੇਰੀ ਇੱਕ ਬੜੀ ਭੈਣ ਆ ਅੱਛਾ ਰਿਸ਼ਤਾ ਰੁਸਤਾ ਕਰਤਾ ਕੇ ਨਹੀਂ ਹਾਂਜੀ ਕਰਤਾ ਅੱਛਾ ਜੇ ਮੈਂ ਕਿਹਾ ਨਹੀਂ ਤੇ ਇੱਥੇ ਇੱਕ ਮੁੰਡਾ ਹੈਗਾ ਬਹੁਤ ਵਧੀਆ ਆ ਸੋਨਾਲੀਕਾ ਫੈਕਟਰੀ ਚ ਪੱਕਾ ਆ ਲਿਆ ਰਿਸ਼ਤਾ ਕਰਾ ਦਿੰਦੀ ਨਹੀਂ ਆਂਟੀ ਜੀ ਰਿਸ਼ਤਾ ਕਰਾ ਕਰਤਾ ਆਂਟੀ ਤੁਸੀਂ ਦੱਸੋ ਮੈਂ ਕੀ ਕਰਾਂ ਮੈਂ ਤੇ ਰੱਬ ਦਾ ਨਾਮ ਲੈ ਮੇਰੀ ਗੱਲ ਸੁਣ ਜੇ ਤੂੰ ਪੜਦੀ ਆ ਤਾਂ ਪੜ ਜੇ ਨਹੀਂ ਪੜਦੀ ਤੇ ਕੋਈ ਆਪਣਾ ਕੋਈ ਕੰਮ ਕਰ ਕਰ ਪੜ ਕੇ ਹਟੀ ਆ ਹੁਣ ਮੈਂ ਕਮ ਰਾਤੀ ਹੁਣ ਤੇ ਉਧਰ ਤੇ ਬਿਊਟੀਸ਼ੀਅਨ ਦਾ ਕਰਦੀ ਹੁਣਗੀ ਕਿੱਥੇ ਰਹੇ ਨਾ ਨਹੀਂ ਨਹੀਂ ਅੰਟੀ ਚੱਕੀ ਰੋਗੇ ਅੱਛਾ ਅੱਛਾ ਉਹ ਤੇ ਕਰੀ ਚੰਦੇ ਚੱਲ ਵਧੀਆ ਆ ਪਤਾ ਆਪਣੀ ਲਾਈਫ ਬਣਾ ਇਹੋ ਜਿਹੇ ਸ਼ੁਕਰਿਆਂ ਦੇ ਮਗਰ ਨਹੀਂ ਲੱਗੇਗਾ ਸਮਝੀ ਥੋੜਾ ਜਿਹਾ ਆਪ ਹੀ ਸਮਝ ਲੈ ਮੈਂ ਮਾੜਾ ਮੂੰਹ ਗੰਦਾ ਨਾ ਕਰਦਾ ਤੈਨੂੰ ਗਾਣਾ ਕੱਢ ਕੱਢ ਕੇ ਬਾਰ-ਬਾਰ ਨਹੀਂ ਆਂਟੀ ਮੈਨੂੰ ਪਤਾ ਹੈ ਕਿ ਜੋ ਅੰਕੀਪਾ ਮੇਂ ਕੁੜੀ ਉਹ ਬਚਾਈ ਮੁੰਡਾ ਵੀ ਹੈ ਰੇਕ ਵੀ ਮਾਪ ਨੂੰ ਲੱਗਦਾ ਤੂੰ ਮੇਰੇ ਨਾਲ ਦਾ ਜਵਾਬ ਦੇ ਉਹਦੇ ਨਾਲ ਫੜ ਹੋਇਆ ਉੱਥੇ ਮੈਂ ਜਮਾਨਤਾਂ ਕਰਵਾਈਆਂ ਕੇਸ ਅਜੇ ਵੀ ਚੱਲਣ ਦੇ ਹੈ ਹਾਂ ਆਂਟੀ ਜੀ ਮੈਨੂੰ ਫੋਰਥ ਕਿ ਐਵੇਂ ਜੇ ਤੁਸੀਂ ਵੀ ਨਹੀਂ ਗੱਲ ਕੀਤੀ ਸਿਰ ਮੈਨੂੰ ਸ਼ੱਕ ਤਾਂ ਹੈ ਕਿ ਆਂਟੀ ਮੈਂ ਇਹਦੇ ਫੋਰਥ ਰਹਿਣ ਕਿ ਇਹਨਾਂ ਗੱਲ ਕਲੀਅਰ ਕੀਤੀ ਮੈਂ ਕਿ ਜੇ ਕੋਈ ਗੱਲ ਹੈ ਕਿ ਇਹਨਾਂ ਬਿਲਕੁਲ ਦਾ ਮਤਲਬ ਹੈ ਮਾਂ ਬਾਂਦਰੀ ਸੀ ਝੂਠੀ ਸੀ ਮਾਂ ਲੇਕਿਨ ਮੇਰੇ ਪੁੱਤ ਮੇਰੇ ਪੁੱਤ ਤੇਰੀ ਇੰਨੀ ਗੱਲ ਕਰੀਂ ਵੀ ਅੱਜ ਤੱਕ ਕੀ ਆ ਕਹਿੰਦਾ ਸਿਰਫ ਨਾ ਉਹ ਇਸ ਕਰਕੇ ਮੇਰੀ ਮੰਮੀ ਤੇਨੂੰ ਝੂ ਤੇਰੇ ਰਮਨ ਤੁਸੀਂ ਕਹਿਣਾ ਸੀ ਗੱਲ ਕਰਦਾ ਤੁਸੀਂ ਉਹਨੇ ਗੱਲ ਕਲੀਅਰ ਕਰਨੀ ਸੀ ਮੇਰੀ ਗੱਲ ਤੂੰ ਗੱਲ ਕਲੀਅਰ ਕਰਨੀ ਸੀ ਉਹਦੇ ਬਾਰੇ ਦੋਸਤਾਂ ਨੂੰ ਪੁੱਛ ਲੈਂਦੀ ਇੱਕ ਵਾਰੀ ਕਾਲਜ ਜਾ ਕੇ ਇਹਦਾ ਰਿਕਾਰਡ ਹੀ ਪੁੱਛ ਲੈਂਦੀ ਜਿਹਦੇ ਨਾਲ ਤੂੰ ਜ਼ਿੰਦਗੀ ਬਤੀਤ ਕਰਨਾ ਚਾਹੁੰਦੀ ਆ ਜਾਂਦਾ ਕੋਲੇ ਤੋਂ ਮੈਂ ਕਹੀਆਂ ਜਿੱਤਰਾਮ ਕੋਲੇ ਤੋਂ ਮੈਂ ਕਹੀ ਸੀ ਉੱਥੋਂ ਪੁੱਛ ਲੈਂਦੀ ਇਹਦਾ ਰਿਕਾਰਡ ਹੀ ਪੁੱਛ ਮੋਹਨ لال ਮਾਸਟਰਸੇ ਚਲ ਜਾਂਦੀ ਤੈਨੂੰ ਓਨਲੀ ਸਟੋਰੀ ਦਾ ਨਾਮ ਦੇਣੀ ਸੀ ਜਿਹੜਾ ਅੱਜ ਵੀ ਇਹਦੀਆਂ ਕੰਪਾਰਟਮੈਂਟਾਂ ਰੱਖੀ ਜਾਂਦਾ ਸਿਰਫ ਉਹਦੇ ਕਰਕੇ ਉਸੇ ਉਸੇ ਕੁਬਨੀ ਸ਼ਾ ਕਰਕੇ ਤੇਰੀਆਂ ਕੰਪਾਰਟਮੈਂਟਾਂ ਆਉਣੀਆਂ ਮੈਂ ਦੱਸਾਂ ਸਾਰੀ ਹਾਈਲਾਈਟ ਵੀ ਕਰੀਆ ਨਹੀਂ ਹੋਈ ਹੈਗੀ ਇਸ ਵਾਰ ਹਾਂ ਹਾਂ ਹੁਣ ਜਾਂਦਾ ਕਲਾਸਾ ਲਾਉਣਾ ਫਿਰਦਾ ਇਹੋ ਜਿਹਾ ਕੰਮਾਂ ਚ ਇਹ ਹੁਣ ਤੇਰਾ ਦਿਮਾਗਾ ਮੈਂ ਤੈਨੂੰ ਬਾਰ-ਬਾਰ ਨਹੀਂ ਕਹੂੰਗਾ ਇਹਦੀ ਫੇਸਬੁੱਕ ਦੇਖਣਾ ਆਣ ਕੇ ਜਾ ਇਹਦਾ ਵਟਸਐਪ ਦੇਖ ਲੈ ਜਾਂ ਇੰਸਟਾਗ੍ਰਾਮ ਦੇ ਲੈ ਭੈਣ ਚੋਦੀਆਂ 25 30 ਛੋਟਾਂ ਗੱਲ ਕਰ ਦਿੰਦਾ ਘੜ ਤੋਂ ਘਟ 25 30 ਕਿਹੜਾ ਇਹ ਕੰਜਰ ਬਣੂ ਮੈਂ ਅੱਜ ਵੀ ਇਹਨਾਂ ਦੇ ਪੈਰੀ ਮੈਂ 2 ਘੰਟੇ ਸਵੇਰੇ ਮੈਂ ਇਸ ਕੁੱਤੇ ਤੇ ਲਾਏ ਮੈਂ ਤਾਂ ਕੰਮ ਜਿਦਾ ਆਪਣੀ ਆਪਣੀ ਜ਼ਿੰਦਗੀ ਛਡਾਰ ਲਾ ਹਰ ਜਾ ਅੱਜ ਕਿਸੇ ਨੇ ਇਹਨੇ ਦੱਤਾਂ ਨੂੰ ਕਹਿੰਦਾ ਫੁੱਦਲੀ ਮਾਰੀ ਮੇਰੇ ਕਹਿੰਦਾ ਇਦਾਂ ਨਹੀਂ ਛੱਤੀ ਫਰਦਣਾ ਕਹਿੰਦਾ ਕੱਢ ਗਾਣਾ ਜੋ ਮਨਜ਼ੀ ਕਰ ਤੇ ਮਾਤੀ ਕੁਝ ਨਹੀਂ ਕਿ ਤਨ ਨੋ ਤਾਂ ਚਲ ਗੱਲ ਕਰ ਲਈ ਮੈਂ ਥੀਕ ਹੋ ਗਿਆ ਨਾ ਇੱਕ ਵਾਰੀ ਕੋਦਮ ਨੂੰ ਕਰਦਾ ਸਾਹ ਲੋਗੇ ਸਾਨੂੰ ਗੱਲ ਕਰਦੇ ਆਂ ਇੱਕ ਵਾਰੀ ਮੈਂ ਕਿਹਾ ਬਤਾ ਮੈਨੂੰ ਬੋਲ ਨੰਬਰ ਤੂੰ ਦਿੱਤਾ ਹਾਂਜੀ ਤੂੰ ਤੂੰ ਇਹਦਾ ਨਾ ਧੋਖਾ ਕਰਦਾ ਸੀ ਕਿ ਸਹੀ ਕਰਦਾ ਸੀ ਹਾਂਜੀ ਧੋਖਾ ਕਰਦਾ ਸੀ ਹਾਂਜੀ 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 ਸੀ ਹਾਂਜੀ ਬੋਲ ਆਹੋ ਕਰਦਾ ਹੀ ਧੋਖਾ ਕਰਦਾ ਹੀ ਤੇ ਯਾਰ ਕਰਦਾ ਸੀ ਧੋਖਾ ਕਰਦਾ ਸੀ ਹੁਣ ਕੋਲੇ ਬੈਠਾ ਕੋਲੇ ਬੈਠਾ ਬੇਰ ਗੱਲ ਸੁਣ ਲੈ ਇਹ ਸਖਰੇ ਨੂੰ ਫੋਨ ਕਰਵਾ ਦੇ ਹਲੋ ਖੋਦੇ ਨਹੀਂ ਫੋਸਾ ਦੇ ਕਿਨੇ ਗਾਲੀ ਕੰਨੀ ਨਹੀਂ ਮੈਂ ਨਹੀਂ ਆਣੀ ਕਿਹਨੂੰ ਸੀਗਾ ਤੇ ਤੂੰ ਖਾ ਨਹੀਂ ਜਾਣੀ ਮੈਂ ਕਿ ਤਗੜਾ ਹੀ ਗਿਆ ਉਪਰਾਵਾ ਤੁਮ ਜਿਹੜੀ ਸਾਰੀ ਬੋਲ ਬੋਲ ਅਜੇ ਵੀ ਕਿੰਨੀ ਤੂੰ ਮੇਰੇ ਨਾਲ ਗੱਲ ਨਹੀਂ ਕਰਨੀ ਮੈਂ ਨਹੀਂ ਉਹਨੇ ਇੰਨੀ ਗੱਲ ਤਾਂ ਗਈ ਹਾਂ ਬੋਲ ਫੇ ਹੁਣ ਬੋਲ ਮੈਂ ਕਿਹਾ ਨਹੀਂ ਗੱਲ ਯਸ਼ਰ ਨੇ ਇਹ ਕਿਹਾ ਕਿ ਮੈਨੂੰ ਤੋਕਾ ਕਰਨ ਦੀ ਕੀ ਲੋੜ ਕਹੀ ਸੀ ਇਹਨੇ ਸਾਰੇ ਜੱਗ ਨਾਲ ਕੀਤਾ ਤੇਰੇ ਨਾਲ ਕੱਲੀ ਨਾਲ ਕੀਤਾ ਤੂੰ ਜਦੋਂ ਮੈਂ ਉੱਥੇ ਗਿਆ ਸੀ ਗਈ ਸੀ ਗਈ ਸੀ ਜੋ ਕਾਲਜ ਹੈ ਕਾਲਜ ਨਹੀਂ ਪਤਾ ਨਾ ਕਰੀਆ ਕਿਸੀ ਟਾਈਪ ਦਾ ਮੁੰਡਾ ਬਸ ਮੇਰੀ ਗੱਲ ਸੁਣ ਸੌ ਹੱਥ ਰੱਸਾ ਸਿਰ ਤੇ ਗੰਡ ਤੇ ਹੁਣ ਪਤਾ ਲੱਗ ਗਿਆ ਨਾ ਬਸ ਆਪਣੀ ਜ਼ਿੰਦਗੀ ਸੁਧਾਰ ਲੈ ਮੈਨੂੰ ਬਾਰ-ਬਾਰ ਇਹਦੇ ਫੋਨ ਤੇ ਮੈਸੇਜ ਨਾ ਆਵੇ ਬਾਰ-ਬਾਰ ਇਹਨੂੰ ਫੋਨ ਨਾ ਕਰੀ ਮੈਂ ਰਾਤ ਦਾ ਫੋਨ ਇਹਦਾ ਮੇਰੇ ਕੋਲ ਕਿ ਆ ਮੈਸੇਜ ਇੱਕ ਵੀ ਉਹਨਾਂ ਤੋਂ ਮੈਨੂੰ ਚੱਟ ਪਤਾ ਲਾ ਜਾਣਾ ਇਹ ਗੱਲ ਮੇਰੀ ਯਾਦ ਰੱਖੀ ਬਸ ਮੈਨੂੰ ਇਹ ਨਾ ਉਖਾ ਕਨੇਲੀ ਮੰਤਰੀ ਕਾਤਕ ਪਾਉਣਾ ਪਵੇ ਸਾਲ ਗਿਆ ਰਾਤ ਨੂੰ ਬਾਤ ਗਈ ਤਾਂ ਛੱਡ ਦੇ ਹੁਣ ਬਸ ਨਹੀਂ ਆ ਕਿਸੇ ਕੰਨਿਟਿਵਿਮੋਕਾਇ ਮਿਲੂਗੀ ਤੂੰ ਇਹ ਅਪਨ ਤੂੰ ਮੇਰੀ ਗੱਲ ਸੁਣ ਇਹ ਆਪਣੇ ਮਾਪੇ ਨਾਲ ਧੋਖਾ ਤੂੰ ਵੀ ਤਾਂ ਧੋਖਾ ਕਰਦੀ ਆ ਤੂੰ ਘਟ ਕਰਦੀ ਗਈ ਤੂੰ ਵੀ ਤਾਂ ਆਪਣੇ ਮਾਪਿਆਂ ਨਾਲ ਧੋਖਾ ਕਰਨੀ ਤੂੰ ਆਪਣੇ ਮਾਪਿਆਂ ਤੇ ਚੋਰੀਆਂ ਕਮਾਉਂਦੀ ਆ ਇਹ ਕੁੱਤੇ ਦੀ ਤਛੜਈ ਦੇ 100 ਕੁੱਤਾ ਮਰੂ ਤੇ ਇੱਕ ਕੁੱਤਾ ਜੰਮੂ ਇਹ ਉਹ ਕੁੱਤਾ ਮੇਰੇ ਕੋਲ ਬੈਠਾ ਮੂੰਹ ਤੇ ਨਹੀਂ ਸਤਿ ਸ਼੍ਰੀ ਅਕਾਲ ਦੀਦੀ I am sorry ਤੁਹਾਡੇ ਲਈ ਕੋਈ ਗੱਲ ਨਹੀਂ ਆਪਣੀ ਜਿੰਦਗੀ ਬਾਰੇ ਸੋਚ ਬਸ ok bye tata